ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਇੱਕ ਸ਼ਰਾਬੀ ਪੁਲਿਸ ਮੁਲਾਜ਼ਮ ਨੇ ਨਸ਼ੇ ਦੀ ਹਾਲਤ 'ਚ ਵੱਡਾ ਕਾਰਨਾਮਾ ਕੀਤਾ ਹੈ। ਪੁਲਿਸ ਮੁਲਾਜ਼ਮ ਨੇ ਆਪਣੀ ਗੱਡੀ ਨਾਲ ਸੜਕ ਤੇ ਖੜੀਆਂ ਕਈ ਬਾਈਕਾਂ ਨੂੰ ਟੱਕਰ ਮਾਰ ਦਿੱਤੀ, ਜਿਸ ਕਾਰਨ ਕੁਝ ਨੌਜਵਾਨ ਵੀ ਜ਼ਖਮੀ ਹੋਏ ਨੇ, ਜਿਸ ਤੋਂ ਬਾਅਦ ਗੁੱਸੇ 'ਚ ਆਏ ਲੋਕਾਂ ਨੇ ਪੁਲਿਸ ਮੁਲਾਜ਼ਮ ਦੀ ਖੂਬ ਖਾਤਿਰਦਾਰੀ ਵੀ ਕੀਤੀ। ਉਧਰ ਮੌਕੇ ਤੇ ਮੌਜੂਦ ਲੋਕਾਂ ਮੁਤਾਬਕ ਉਹ ਸੜਕ ਤੇ ਖੜੇ ਸੀ ਤਾਂ ਪਿੱਛੋਂ ਆ ਰਹੇ ਇੱਕ ਵਾਹਨ ਨੇ ਉਹਨਾਂ ਨੂੰ ਟੱਕਰ ਮਾਰ ਦਿੱਤੀ ਅਤੇ ਕਈ ਬਾਈਕਾਂ ਨੂੰ ਵੀ ਦਰੜ ਦਿੱਤਾ। ਇਲਜ਼ਾਮ ਲੱਗੇ ਕਿ ਪੁਲਿਸ ਮੁਲਾਜ਼ਮ ਸ਼ਰਾਬ ਦੇ ਨਸ਼ੇ 'ਚ ਧੁੱਤ ਸੀ ਤੇ ਜਦੋਂ ਉਹਨਾਂ ਵੱਲੋਂ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਪੁਲਿਸ ਮੁਲਾਜ਼ਮ ਨੇ ਉਲਟਾ ਨਸ਼ੇ ਦੀ ਹਾਲਤ 'ਚ ਲੋਕਾਂ ਨਾਲ ਹੀ ਲੜਨਾ ਸ਼ੁਰੂ ਕਰ ਦਿੱਤਾ।
हम यहाँ बटाला रोड पर रहते हैं।
क्या हुआ यहाँ पे?
यहाँ पे हम सब्जी लेने आए थे और एक पुलिस वाले दारू पी के गाड़ी चला रहे थे, उन्होंने डायरेक्ट ठोक दिया। हम सब्जी लेने जा रहे थे, यहाँ पे चक्का चढ़ते चढ़ते दूसरी गाड़ी हमें यहाँ पे डायरेक्ट ठाक से आके लगा हुआ।
किस रोड की बात है?
ये बटाला रोड की बात है।
तो दारू पी हुई है?
बहुत ज़्यादा पिया हुआ है, इतना पिया हुआ है उसको पूरा होश ही नहीं है।
वर्दी में?
वर्दी में है।
कितने लोगों को टक्कर मारी?
उन्होंने पाँच छः लोगों को टक्कर मारी, पाँच छः गाड़ियाँ भी टूट गई।
आप किस पे थे?
मैं अब गाड़ी से आया हूँ, मैं सब्जी लेने जा रहा, गाड़ी खड़ी करके मैं सब्जी लेने जा रहा था, तुरंत ठाक से मार दिया, तुरंत मेरे यहाँ पे लगा हुआ है।
पुलिस वाला किस गाड़ी में था?
पुलिस वाला गाड़ी मारुति में था।
अच्छा, अभी क्या?
मैं ये चाहता हूँ मेरा इलाज होना चाहिए। वो जो पुलिस वाले ने किया है उनको सज़ा मिलना चाहिए। इतना पिए हुए हैं, पूरा होश भी नहीं है।
ਦੂਜੇ ਪਾਸੇ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਦੇ ਕਰਮਚਾਰੀ ਨੇ ਸ਼ਰਾਬ ਪੀਤੀ ਹੋਈ ਸੀ ਅਤੇ ਨਸ਼ੇ ਦੀ ਹਾਲਤ 'ਚ ਗੱਡੀ ਕਈ ਮੋਟਰਸਾਈਕਲਾਂ ਨਾਲ ਟਕਰਾ ਗਈ ਤੇ ਹੁਣ ਉਹ ਇਸ ਮੁਲਾਜ਼ਮ ਖਿਲਾਫ ਬਣਦੀ ਕਾਰਵਾਈ ਕਰਨਗੇ।
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ।
ਡਰਿੰਕ ਕਰਕੇ ਤੇ ਉਹ ਗੱਡੀਆਂ, ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਤੇ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ।
ਜੀ।
ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਦਰ ਡਿਊਟੀ ਕਰਦਾ, ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗਨਮੈਨ ਹੈ।
ਉਧਰ ਜਦੋਂ ਮੁਲਾਜ਼ਮ ਦਾ ਮੈਡੀਕਲ ਕਰਵਾਇਆ ਗਿਆ ਤਾਂ ਉਹ ਅਲਕੋਹਲ ਪੋਜ਼ਿਟਿਵ ਪਾਇਆ ਗਿਆ, ਜਿਸ ਕਾਰਨ ਹੁਣ ਉਸ ਨੂੰ ਸਸਪੈਂਡ ਕਰਕੇ ਲਾਈਨ ਹਾਜ਼ਰ ਕਰ ਦਿੱਤਾ ਗਿਆ ਹੈ।
ਅੰਮ੍ਰਿਤਸਰ ਕਮਿਸ਼ਨਰੇਟ ਦੇ ਥਾਣਾ ਸਦਰ ਦੀ ਚੌਂਕੀ ਵਿਜੇਨਗਰ ਵਿਖੇ ਕੱਲ੍ਹ ਇੱਕ ਇਨਸੀਡੈਂਟ ਸਾਹਮਣੇ ਆਇਆ ਸੀ, ਜਿਸ ਵਿੱਚ ਨੀਤੂ ਚੌਹਾਨ ਤੇ ਉਹਨਾਂ ਦੀ ਬੇਟੀ ਜਦੋਂ ਐਕਟਿਵਾ ਤੇ ਜਾ ਰਹੇ ਸਨ ਤਾਂ ਇੱਕ ਪੁਲਿਸ ਮੁਲਾਜ਼ਮ, ਜਿਸ ਦਾ ਨਾਮ ਕਾਂਸਟੇਬਲ ਪ੍ਰਣਮ ਹੈ, ਬੈਲਟ ਨੰਬਰ 3477 ਅੰਮ੍ਰਿਤਸਰ, ਇਹ ਕਿਸੇ ਪ੍ਰਾਈਵੇਟ ਬੰਦੇ ਨਾਲ ਗਨਮੈਨ ਲੱਗਾ ਹੋਇਆ ਜੀ। ਇਸ ਵੱਲੋਂ ਜਦੋਂ ਸਵਿਫਟ ਕਾਰ ਤੇ ਆ ਰਿਹਾ ਸੀ ਤਾਂ ਇਸਨੇ ਐਕਟਿਵਾ ਨੂੰ ਹਿੱਟ ਕੀਤਾ ਸੀ। ਇਸ ਤੋਂ ਬਾਅਦ ਮਦਈ ਨੇ ਇਹ ਵੀ ਦੋਸ਼ ਲਾਇਆ ਸੀ ਕਿ ਇਸਨੇ ਦਾਰੂ ਪੀਤੀ ਹੋਈ ਹੈ, ਜਿਸ ਕਾਰਨ ਇਸਨੇ ਗੱਡੀ ਹਿੱਟ ਕੀਤੀ ਹੈ। ਸੇਮ ਉਸ ਤੋਂ ਬਾਅਦ ਸ਼ਾਮ ਨੂੰ ਵੀ ਇਸੇ ਮੁਲਾਜ਼ਮ ਨੇ ਬਾਂਕੇ ਬਿਹਾਰੀ ਗਲੀ ਦੇ ਵਿੱਚ ਸਬਜ਼ੀ ਮੰਡੀ ਕੋਲ ਤਿੰਨ ਚਾਰ ਵਹੀਕਲ ਟੂ ਵੀਲਰਸ ਖੜੇ ਸਨ। ਇਸਨੇ ਇੰਨੀ ਤੇਜ਼ ਰਫ਼ਤਾਰ ਨਾਲ ਗੱਡੀ ਚਲਾ ਰਿਹਾ ਸੀ ਕਿ ਇਹ ਸਾਰੇ ਟੂ ਵੀਲਰਸ ਨੂੰ ਹਿੱਟ ਕੀਤਾ ਤੇ ਉਹਨਾਂ ਦਾ ਕਾਫੀ ਨੁਕਸਾਨ ਕੀਤਾ ਸੀ। ਜਿਸ ਤੋਂ ਬਾਅਦ ਚੌਂਕੀ ਇੰਚਾਰਜ ਵਿਜੇ ਨਗਰ ਸਬ ਇੰਸਪੈਕਟਰ ਜਗਵੀਰ ਸਿੰਘ ਮੌਕੇ ਤੇ ਪਹੁੰਚੇ ਸਨ। ਉਹਨਾਂ ਨੇ ਇਸ ਮੁਲਾਜ਼ਮ ਦਾ ਮੈਡੀਕਲ ਮੁਲਾਹਜ਼ਾ ਕਰਵਾਇਆ ਵਾ ਤੇ ਮੈਡੀਕਲ ਦੇ ਵਿੱਚ ਅਲਕੋਹਲ ਪੋਜ਼ਿਟਿਵ ਪਾਇਆ ਗਿਆ ਵਾ। ਸੋ ਇਸ ਕਾਰਨ ਇਸ ਦੇ ਖਿਲਾਫ ਡਿਪਾਰਟਮੈਂਟਲ ਇਨਕੁਆਇਰੀ ਖੋਲ੍ਹੀ ਗਈ ਹੈ। ਇਸ ਨੂੰ ਸਸਪੈਂਡ ਕਰਕੇ ਲਾਈਨ 'ਚ ਭੇਜਿਆ ਜਾ ਰਿਹਾ ਵਾ।
ਜਾਣਕਾਰੀ ਮੁਤਾਬਕ ਇਸੇ ਪੁਲਿਸ ਮੁਲਾਜ਼ਮ ਨੇ 3 ਜਨਵਰੀ ਦੀ ਸਵੇਰ ਨੂੰ ਇੱਕ ਸਕੂਟੀ ਸਵਾਰ ਔਰਤਾਂ ਨੂੰ ਵੀ ਟੱਕਰ ਮਾਰੀ ਸੀ, ਜਿਨ੍ਹਾਂ ਨੇ ਇਸ ਮੁਲਾਜ਼ਮ ਦੇ ਸ਼ਰਾਬ ਪੀਤੇ ਹੋਣ ਦੇ ਇਲਜ਼ਾਮ ਲਗਾਏ ਸੀ ਅਤੇ ਹੁਣ ਇਸੇ ਮੁਲਾਜ਼ਮ ਨੇ ਨਵਾਂ ਚੰਨ ਚਾੜ੍ਹ ਦਿੱਤਾ ਹੈ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.